ਅੰਗਰੇਜ਼ੀ ਪੜ੍ਹਦੇ ਆ ਜੀ, ਬ੍ਰੇਨ ਵਾਸ਼ ਕਰ ਦਿੰਦੇ ਨੇ। ਗੁਲਾਮੀ ਇਹੋ ਜਿਹੀ ਚੀਜ਼ ਹੈ, ਪਤਾ ਤਾਂ ਲੱਗੇ ਤੁਸੀਂ ਕਰਦੇ ਕੀ ਹੋ ਤੇ ਅਗਲਿਆਂ ਨੂੰ ਕਰਾਉਣਾ ਕੀ ਚਾਹੁੰਦੇ ਹੋ। ਇਹ ਇੱਥੇ ਇਹੀ ਸੋਚਣਾ ਹੁੰਦਾ। ਅੰਗਰੇਜ਼ੀ ਪੜ੍ਹਾਈ ਧੱਕੇ ਨਾਲ ਆਪਣਾ ਧਰਮ ਗ੍ਰੰਥ ਬਾਈਬਲ ਪੜ੍ਹਾਇਆ। ਜੇ ਪੜ੍ਹਾਇਆ ਨਹੀਂ ਪੜ੍ਹਾਇਆ ਤਾਂ ਦੱਸ ਦਿਓ, ਰੋਜ਼ ਰੌਲਾ ਪੈਂਦਾ ਇੱਥੇ ਪੰਜਾਬ 'ਚ ਵੀ। ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨਾ ਹੀ ਛੱਡ ਗਏ, ਗੁਰਬਾਣੀ ਪੜ੍ਹਨੀ ਅਸੀਂ ਛੱਡ ਗਏ। ਗੱਲਾਂ ਤੁਸੀਂ ਗੁਰੂਆਂ ਦੀਆਂ ਕਰਦੇ ਹੋ, ਪੱਲੇ ਸਾਡੇ ਕੱਖ ਨਹੀਂ, ਕੁਛ ਵੀ ਨਹੀਂ ਸਾਡੇ ਪੱਲੇ। ਕੋਈ ਇੱਕ ਸਵਾਲ ਪੁੱਛ ਲੈ ਗੁਰਮਤਿ ਦਾ ਤੇ ਕਹਿੰਦੇ ਅਸੀਂ ਤਾਂ ਮੱਥਾ ਟੇਕੀ ਦਾ ਜੀ, ਤੇ ਮੈਂ ਰੋਜ਼ ਜਾਂਦਾ ਗੁਰਦੁਆਰੇ। ਕੀ ਕਰਨ ਜਾਂਦੇ ਹੋ, ਕੀ ਕਰਦੇ ਹੋ ਗੁਰਦੁਆਰਾ ਸਾਹਿਬ ਜਾ ਕੇ? ਕਹਿੰਦੇ ਮੱਥਾ ਟੇਕ ਲਈਦਾ। ਮੱਥਾ ਟੇਕਣ ਨਾਲ ਕੀ ਹੋ ਜੂ, ਕੀ ਹੋ ਜਾਊ ਮੱਥਾ ਟੇਕਣ ਨਾਲ, ਕਿੰਨਾ ਕੁ ਸੋਝੀ ਆ ਜਾਊ? ਪਾਤਸ਼ਾਹ ਸੁਣਨ ਦੀ ਗੱਲ ਕਰਦੇ ਨੇ, ਤੂੰ ਸੁਣ, ਤੂੰ ਤਾਂ ਪਹਿਲਾਂ ਬੈਠਣਾ ਹੀ ਨਹੀਂ ਚਾਹੁੰਦਾ ਗੁਰੂ ਕੋਲ, ਤੇਰੀ ਕੋਈ ਇੱਛਾ ਹੀ ਨਹੀਂ। ਐਸੀ ਗੱਲ ਨਹੀਂ ਕਿ ਸਤਿਗੁਰ ਦਾ ਕਿਸੇ ਧਰਮ ਕਿਸੇ ਮਜ਼ਹਬ ਨਾਲ ਵਿਰੋਧ ਨਹੀਂ। ਨਹੀਂ ਆ ਜਦੋਂ ਅਨੰਦਪੁਰ ਸਾਹਿਬ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਚੱਲਣ ਲੱਗੇ ਨੇ, ਪਾਤਸ਼ਾਹ ਸੈਫਾਬਾਦ ਪਹੁੰਚੇ ਨੇ। ਸੈਫਾਬਾਦ ਸੈਫੁਦੀਨ ਦੇ ਪਾਸ ਪੀਰ ਸੈਫੁਦੀਨ, ਨਵਾਬ ਸੈਫੁਦੀਨ ਸੀ। ਪਾਤਸ਼ਾਹ ਜੀ ਨੂੰ ਬਹੁਤ ਪਿਆਰ ਕਰਦਾ ਸੀ ਇਹ ਧੰਨ ਗੁਰੂ, ਖਿਮਾ ਕਰਨਾ, ਔਰੰਗਜ਼ੇਬ ਦੀ ਭੂਆ ਦਾ ਪੁੱਤਰ ਸੀ ਸੈਫੁਦੀਨ ਨਵਾਬ। ਆਪਣਾ ਪਤਾ ਲੱਗਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਪਾਸੇ ਵੱਲ ਆ ਰਹੇ ਨੇ, ਚਾਅ ਚੜ੍ਹ ਗਿਆ।
ਖਿਆਲ ਰੱਖਣਾ, ਧਰਮ ਇੱਕ ਨਹੀਂ, ਪੰਥ ਇੱਕ ਨਹੀਂ, ਗ੍ਰੰਥ ਇੱਕ ਨਹੀਂ, ਕੋਈ ਚੀਜ਼ ਨਹੀਂ ਮਿਲਦੀ ਗੁਰੂ ਨਾਲ, ਪਰ ਇੱਕ ਚੀਜ਼ ਮਿਲਦੀ ਹੈ, ਸੱਚ ਮਿਲਦਾ। ਆਖੋ ਸਤਨਾਮ
ਵਾਹਿਗੁਰੂ।
ਤੇਰਾ ਸੱਚ ਮਿਲ ਜਾਏ ਰਹਿਬਰੀ ਪੁਰਸ਼ਾਂ ਦੇ ਨਾਲ। ਪਰ ਰੌਲਾ ਤਾਂ ਇਸ ਗੱਲ ਦਾ ਵੀ ਆਦਿ ਝੂਠ ਜੁਗਾਦ ਝੂਠ, ਹੈ ਵੀ ਝੂਠ, ਹੋਸੀ ਵੀ ਝੂਠ। ਸਾਰੀ ਜ਼ਿੰਦਗੀ ਸਵੇਰ ਤੋਂ ਸ਼ਾਮ ਤੱਕ ਲੂਣ ਹੀ ਗੁੰਨੀ ਜਾਂਦਾ ਬਗੈਰ ਕਿਸੇ ਗੱਲ ਤੋਂ ਹੀ। ਜਿੱਥੇ ਲੋੜ ਨਹੀਂ ਝੂਠ ਬੋਲਣ ਦੀ, ਉੱਥੇ ਵੀ ਝੂਠ ਹੀ ਬੋਲੀ ਜਾਂਦਾ। ਆਪਣਾ ਜਿਹੜਾ ਦਰਵਾਜ਼ਾ ਸੀ ਉਹ ਢਹਾ ਸੁੱਟਿਆ ਨਵਾਬ ਸੈਫੁਦੀਨ ਨੇ। ਕਿਸੇ ਨੇ ਪੁੱਛਿਆ ਕੀ ਗੱਲ, ਬੜਾ ਸੋਹਣਾ ਦਰਵਾਜ਼ਾ ਸੀ। ਕਹਿੰਦੇ ਪਾਤਸ਼ਾਹ ਨੇ ਆਉਣਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਤੇ ਮੇਰੀ ਇੱਛਾ ਹੈ ਉਹਨਾਂ ਨੂੰ ਘੋੜੇ ਤੋਂ ਉਤਰਨਾ ਨਹੀਂ ਚਾਹੀਦਾ, ਘੋੜੇ ਤੇ ਸਵਾਰ ਹੋਏ ਹੀ ਮੈਂ ਚਾਹੁੰਦਾ ਕਿ ਮੇਰੇ ਇਸ ਮਹਿਲ ਵਿੱਚ ਉਸ ਤਰ੍ਹਾਂ ਹੀ ਪਾਤਸ਼ਾਹ ਆਉਣ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਉਹ ਗੇਟ ਢਹਾ ਕੇ ਬਹੁਤ ਵੱਡਾ ਸਾਰਾ ਗੇਟ ਬਣਾਇਆ ਪਾਤਸ਼ਾਹ ਜੀ ਦੇ ਸਤਿਕਾਰ ਲਈ। ਇਹ ਤਾਂ ਮੱਥਾ ਵੀ ਨਹੀਂ ਟੇਕਦਾ ਕਿਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂਦੇ ਹੋਣ, ਕਿਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂਦੇ ਹੋਣੇ, ਮੂਰਖ ਅੰਦਰ ਵੜ ਜਾਂਦਾ, ਮੱਥਾ ਵੀ ਨਹੀਂ ਟੇਕਦਾ, ਨਮਸਕਾਰ ਵੀ ਨਹੀਂ ਕਰਦਾ। ਇਹ ਕਹਿੰਦਾ ਮੇਰੇ ਗੁਰੂ ਇਹਦੀ ਬਾਂਹ ਫੜੇ, ਬਾਂਹ ਇਹਦੀ ਕੀ ਫੜਨੀ ਆ, ਦੱਸ ਤਾਂ ਸਹੀ ਤੂੰ ਹੈ ਕਿਹਦਾ, ਪਤਾ ਤਾਂ ਲੱਗੇ। ਤੂੰ ਤਾਂ ਚਾਹ ਜੋਗਾ ਹੀ ਆ, ਤੂੰ ਸ਼ਰਾਬ ਜੋਗਾ ਹੀ ਆ, ਤੂੰ ਝੂਠ ਜੋਗਾ ਹੀ ਆ। ਤੂੰ ਜਿਸ ਦਿਨ ਗੁਰੂ ਜੋਗਾ ਹੋ ਗਿਆ, ਉਸ ਦਿਨ ਗੁਰੂ ਨੇ ਤੇਰੇ ਜੋਗਾ ਹੋ ਜਾਣਾ, ਫਿਰ ਤੇਰੇ ਜੋਗਾ ਹੋ ਜਾਣਾ ਗੁਰੂ ਨੇ। ਪਰ ਕਦੇ ਕਦੇ ਇੰਨੀ ਪ੍ਰੀਤ ਕੀਤੀ ਆ? ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਣਕ ਲਾਲਾ ਜੀ। ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਣਕ ਲਾਲਾ ਜੀ।
ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਣਕ ਲਾਲਾ ਜੀ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਣਕ ਲਾਲਾ ਜੀ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਣਕ ਲਾਲਾ ਜੀ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਣਕ ਲਾਲਾ ਜੀ।
ਤੁਮ ਮੈਂ ਮਾਣਕ ਲਾਲਾ ਜੀ, ਤੁਮ ਮੈਂ ਮਾਣਕ ਲਾਲਾ ਜੀ।
ਤੁਮ ਮੈਂ
ਮਾਣਕ ਲਾਲਾ ਜੀ, ਤੁਮ ਮੈਂ ਮਾਣਕ ਲਾਲਾ ਜੀ, ਮਾਣਕ ਲਾਲਾ ਜੀ, ਤੁਮ ਮੈਂ ਮਾਣਕ ਲਾਲਾ ਜੀ।
ਤੁਮ ਮੈਂ ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਣਕ
ਲਾਲਾ ਜੀ।
ਤੂੰ ਸਾਗਰ ਹਮ ਹੰਸ ਤੁਮਾਰੇ,
ਤੁਮ ਮੈਂ ਮਾਣਕ ਲਾਲਾ ਜੀ।
ਐਡੀ ਪ੍ਰੀਤ ਹੋਵੇ, ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਣਕ ਲਾਲਾ। ਦਾਤਾ, ਅਸੀਂ ਤੁਹਾਡੇ ਹੰਸ ਹਾਂ, ਅਸੀਂ ਉਹ ਹੀਰੇ ਮੋਤੀ, ਤੁਹਾਡੇ ਬਚਨਾਂ ਦੇ ਹੀਰੇ ਮੋਤੀ ਚੁਗਦੇ ਹਾਂ। ਅਲੱਗ ਨਵਾਬ ਸੈਫੁਦੀਨ ਨੇ ਅਲੱਗ ਮੰਦਰ ਬਣਾ ਲਿਆ, ਆਪਣੇ ਮਹਿਲ ਵਿੱਚ ਬਣਾ ਆਇਆ ਆਉਣ ਤੋਂ ਪਹਿਲਾਂ, ਗੁਰੂ ਸਾਹਿਬ ਦੇ ਜਾਣ ਤੋਂ। ਤੇ ਇੱਕ ਪਾਸੇ ਮਸਜਿਦ ਵਿੱਚ ਜਿੱਥੇ ਉਹ ਆਪਣੀ ਇਬਾਦਤ ਕਰਦੇ ਸੀ। ਪਾਤਸ਼ਾਹ ਕਹਿੰਦੇ, ਇਹ ਕੀ? ਕਹਿੰਦੇ, ਦਾਤਾ ਜੀ, ਆਪ ਜੀ ਨੇ ਆਉਣਾ ਸੀ, ਮੇਰੀ ਇੱਛਾ ਸੀ ਆਪ ਜੀ ਦੀ ਬੰਦਗੀ ਲਈ ਅਲੱਗ ਅਸਥਾਨ ਬਣਾਵਾਂ। ਪਾਤਸ਼ਾਹ ਕਹਿੰਦੇ, ਪਹਿਲਾਂ ਹੀ ਬਣਿਆ ਸੀ ਜਿਹੜਾ, ਇੱਥੇ ਹੀ ਕਰ ਲੈਂਦੇ ਬੈਠ ਕੇ। ਆਖੋ ਸਤਨਾਮ
ਵਾਹਿਗੁਰੂ।
ਇਹ ਜਿਹੜਾ ਬਣਿਆ ਇੱਥੇ ਹੀ ਕਰ ਲੈਂਦੇ। ਜਿਹੜਾ ਬੰਦਾ ਗੁਰਦੁਆਰਾ ਸਾਹਿਬ ਜਾਂਦਾ, ਉਹ ਮੰਦਿਰ 'ਚ ਵੜਨ ਨੂੰ ਨਹੀਂ ਕਹਿੰਦਾ ਮੈਂ ਜਾਣਾ। ਜਿਹੜਾ ਮੰਦਿਰ 'ਚ ਜਾਂਦਾ, ਉਹ ਕਹਿੰਦਾ ਮੈਂ ਗੁਰਦੁਆਰੇ 'ਚ ਨਹੀਂ ਵੜਨਾ। ਜਿਹੜਾ ਮੰਦਿਰ 'ਚ ਜਾਂਦਾ, ਕਹਿੰਦਾ ਮੈਂ ਮਸਜਿਦ 'ਚ ਨਹੀਂ ਵੜਨਾ। ਦਸ ਚੀਜ਼ਾਂ ਦਸ ਚੀਜ਼ਾਂ ਲੱਗਦੀਆਂ ਨੇ ਕਿਸੇ ਬਿਲਡਿੰਗ ਨੂੰ ਖੜੀ ਕਰਨ ਲਈ: ਇੱਟਾਂ, ਸੀਮੈਂਟ, ਗਾਰਾ, ਪਾਣੀ, ਇਸ ਤਰ੍ਹਾਂ ਦਸ। ਉਹੋ ਹੀ ਦਸ ਚੀਜ਼ਾਂ ਜਿਹੜੀਆਂ ਗੁਰਦੁਆਰੇ ਨੂੰ ਲੱਗੀਆਂ, ਉਹੋ ਹੀ ਮੰਦਰ ਨੂੰ ਲੱਗੀਆਂ, ਉਹੋ ਹੀ ਮਸਜਿਦ ਨੂੰ ਲੱਗੀਆਂ, ਉਹੋ ਹੀ ਸ਼ਿਵ ਦੁਆਲੇ ਨੂੰ ਲੱਗੀਆਂ। ਉਹ ਤਾਂ ਕੁਝ ਨਹੀਂ ਕਹਿੰਦੇ, ਚੁੱਪ ਬੈਠੇ ਨੇ। ਇਹ ਈਰਖਾ ਕਰਦਾ, ਇਹ ਅੰਦਰ ਨਹੀਂ ਜਾਂਦਾ, ਉੱਥੇ ਵੜਦਾ ਨਹੀਂ। ਇਹਦੇ ਵੱਸ ਦੀ ਗੱਲ ਨਹੀਂ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜੇ ਹਰਮੰਦਰ ਸਾਹਿਬ ਦੇ ਪੁਜਾਰੀਆਂ ਨੇ ਅੰਦਰ ਨਹੀਂ ਵੜਨ ਦਿੱਤਾ, ਇਹ ਤਾਂ ਰੱਬ ਵੀ ਆ ਜਾਏ, ਇਹਨਾਂ ਨੇ ਧਰਮ ਸਥਾਨ 'ਚ ਵੜਨ ਨਹੀਂ ਦੇਣਾ। ਆਖੋ ਸਤਨਾਮ
ਵਾਹਿਗੁਰੂ।
ਫਿਰ ਸੁਣਨਾ ਜਰਾ, ਇਹ ਤਾਂ ਰੱਬ ਵੀ ਆ ਜਾਏ, ਇਹਨਾਂ ਨੇ ਆਪਣੀ ਮਰਜ਼ੀ ਤੋਂ ਬਗੈਰ ਵੜਨ ਨਹੀਂ ਦੇਣਾ ਵੀ ਤੂੰ ਰੱਬ ਹੋਏਗਾ, ਆਪਣੇ ਘਰ ਹੋਏਗਾ।
ਆਪਣੇ ਘਰ ਹੋ, ਇੱਥੇ ਨਹੀਂ ਤੇਰੀ ਲੋੜ। ਅਸਲ 'ਚ ਪਾਤਸ਼ਾਹ ਕਹਿੰਦੇ, ਮਨ ਮੰਦਰ ਤਨ ਬੇਸ ਕਲੰਦਰ ਘਟ ਹੀ ਤੀਰਥ ਨਾਵਾ। ਇਹ ਜਿਹੜਾ ਮੰਦਰ ਹੈ, ਆ ਜਿਹੜਾ ਗੁਰਦੁਆਰਾ ਹੈ, ਇਹਨੂੰ ਗੰਦਗੀ ਨਾਲ ਇਸ ਨੇ ਭਰਿਆ ਹੋਇਆ। ਇੰਨੀ ਗੰਦਗੀ ਹੈ ਇਸ ਦੇ ਅੰਦਰ ਕਿ ਇਹਦੇ ਅੰਦਰ ਪਰਮਾਤਮਾ ਸਮਾ ਹੀ ਨਹੀਂ ਸਕਦਾ। ਆਖੋ ਸਤਨਾਮ
ਵਾਹਿਗੁਰੂ।
ਕਾਰਨ ਪਤਾ ਕੀ ਹੋਇਆ? ਆਓ ਇੱਕ ਪੰਕਤੀ ਹੋਰ ਪੜ੍ਹੀਏ। ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ ਜੀ। ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ ਜੀ।
ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ ਜੀ। ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ ਜੀ। ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ ਜੀ। ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ ਜੀ।
ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ ਜੀ। ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ ਜੀ।
ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ ਜੀ। ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ ਜੀ।
ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਪਾਇਆ। ਚੰਗਾ ਨਹੀਂ ਲੱਗਦਾ ਰੱਬ ਦਾ ਨਾਮ। ਨਵਾਬ ਸੈਫੁਦੀਨ ਕਹਿਣ ਲੱਗਾ, ਪਾਤਸ਼ਾਹ, ਮੈਂ ਆਪ ਜੀ ਲਈ ਇਬਾਦਤ ਕਰਨ ਲਈ, ਬੰਦਗੀ ਕਰਨ ਲਈ ਅਲੱਗ ਬਣਾਇਆ ਹੈ। ਪਾਤਸ਼ਾਹ ਕਹਿੰਦੇ, ਜਿਹੜਾ ਪਹਿਲਾਂ ਬਣਿਆ ਸੀ ਉਹਦੇ 'ਚ ਕੀ ਕਮੀ ਸੀ, ਉੱਥੇ ਹੀ ਬੈਠ ਕੇ ਕਰ ਲੈਂਦੇ। ਓਹੋ ਹੋ, दिल का हुजरा साफ कर उसके बिठाने के लिए, गैरों का ध्यान उठा उसके आने जाने के लिए। ਆ ਦੇਖ ਮੰਦਰ, ਇਸ ਮੰਦਰ ਵਿੱਚ ਗੰਦਗੀ ਨਾ ਪਾ, ਇਹਦੇ ਵਿੱਚ ਜਗ੍ਹਾ ਬਣਾ। ਪਤਾ ਹੋਇਆ ਕਿ ਕਲਯੁਗ ਦਾ ਆ ਬਿਰਤੀ ਹੋ ਗਈ ਸਾਡੀ ਸਾਰਿਆਂ ਦੀ। ਸ਼ੂਦਰ ਬਿਰਤੀ ਹੋ ਗਈ, ਕਲਯੁਗ ਆਇਆ, ਕਲਯੁਗ ਆਇਆ। ਸ਼ੂਦਰ ਬਿਰਤੀ ਹੋ ਗਈ, ਕਲਯੁਗ ਆਇਆ, ਕਲਯੁਗ ਆਇਆ।
ਸ਼ੂਦਰ ਬਿਰਤੀ ਹੋ ਗਈ, ਕਲ ਜੁਗ ਆਇਆ, ਕਲ ਜੁਗ ਆਇਆ, ਸ਼ੂਦਰ ਬਿਰਤੀ ਹੋ ਗਈ, ਕਲ ਜੁਗ ਆਇਆ, ਕਲ ਜੁਗ ਆਇਆ, ਸ਼ੂਦਰ ਬਿਰਤੀ ਹੋ ਗਈ, ਕਲ ਜੁਗ ਆਇਆ, ਕਲ ਜੁਗ ਆਇਆ, ਸ਼ੂਦਰ ਬਿਰਤੀ ਹੋ ਗਈ, ਕਲ ਜੁਗ ਆਇਆ, ਕਲ ਜੁਗ ਆਇਆ,
ਸ਼ੂਦਰ ਬਿਰਤੀ ਹੋ ਗਈ, ਕਲ ਯੁਗ ਆਇਆ, ਕਲ ਯੁਗ ਆਇਆ, ਸ਼ੂਦਰ ਬਿਰਤੀ ਹੋ ਗਈ, ਕਲ ਯੁਗ ਆਇਆ, ਕਲ ਯੁਗ ਆਇਆ,
ਸ਼ੂਦਰ ਬਿਰਤੀ ਹੋ ਗਈ, ਕਲ ਜੁਗ ਆਇਆ, ਕਲ ਜੁਗ ਆਇਆ, ਸ਼ੂਦਰ ਬਿਰਤੀ ਹੋ ਗਈ, ਕਲ ਜੁਗ ਆਇਆ, ਕਲ ਜੁਗ ਆਇਆ।
ਸ਼ੂਦਰ ਬਿਰਤੀ ਹੋ ਗਈ, ਚੰਮ ਦ੍ਰਿਸ਼ਟੀ ਹੋ ਗਈ। ਇਹਨੂੰ ਚੰਮ ਦੀ ਇਹਨੂੰ ਚੰਮ ਦੀ ਪਛਾਣ ਰਹਿ ਗਈ। ਕਦੇ ਸਮਾਂ ਸੀ ਅੱਜ ਤੋਂ ਪੰਜਾਹ ਸਾਲ ਪਹਿਲਾਂ, ਜਦ ਕੋਈ ਰਿਸ਼ਤਾ ਕਰਦਾ ਸੀ, ਪੁੱਛਦੇ ਸੀ ਘਰ ਕਿਹੋ ਜਿਹਾ, ਪਰਿਵਾਰ ਕਿਹੋ ਜਿਹਾ, ਰਹਿਣ ਸਹਿਣ ਕਿਹੋ ਜਿਹਾ, ਭਰਾਵਾਂ 'ਚ ਪਿਆਰ ਕਿਹੋ ਜਿਹਾ, ਕੀ ਇਕੱਠੇ ਗੁਜ਼ਾਰਾ ਹੋ ਸਕਦਾ, ਏਕਤਾ ਰਹਿ ਸਕਦੀ ਹੈ ਜਿਸ ਬੱਚੀ ਨੂੰ ਵਿਆਹ ਕੇ ਲਿਆਉਣਾ। ਹੁਣ ਨੱਕ ਤਿੱਖਾ ਚਾਹੀਦਾ, ਚਮੜੀ ਚਮੜੀ ਚੰਮ ਦ੍ਰਿਸ਼ਟੀ ਨੇ ਮਾਰ ਲਏ। ਦੋ ਹੀ ਗੱਲਾਂ, ਦੋ ਹੀ ਗੱਲਾਂ ਕਲਯੁਗ ਦਾ ਬੰਦਾ ਅੰਦਰ ਲੈ ਕੇ ਬੈਠਾ। ਉੱਚੇ ਮੰਦਰ ਸੁੰਦਰ ਨਾਰੀ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬੋਲ ਰਿਹਾ। ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ
ਬਾਜੀ ਹਾਰੀ।
ਓਹੋ, ਸੌਦਾ ਸੱਚ ਦਾ ਕਰਨ ਆਏ ਹਾਂ, ਦ੍ਰਿਸ਼ਟੀ ਚੰਮ ਦੀ ਹੈ। ਇਹ ਤਾਂ ਚੰਮ ਨੂੰ ਦੇਖਦੇ, ਚਮੜੀ ਦੇਖ ਕੇ ਗੱਲ ਕਰਦਾ, ਇਹਨੂੰ ਨਹੀਂ ਪਤਾ ਕਿ ਗੁਣਾਂ ਦਾ ਮੁੱਲ ਕੀ ਹੁੰਦਾ। ਨਵਾਬ ਸੈਫੁਦੀਨ ਪਾਤਸ਼ਾਹ ਢਾਈ ਮਹੀਨੇ ਠਹਿਰੇ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਫਿਰ ਬੇਨਤੀ ਸੁਣਨੀ। ਸੈਫਾਬਾਦ ਢਾਈ ਮਹੀਨੇ ਰੁਕੇ ਨੇ।
ਪ੍ਰੇਮ ਹੀ ਇੰਨਾ ਕਰਦਾ ਸੀ ਨਵਾਬ ਸੈਫੁਦੀਨ। ਇੱਕ ਦਿਨ ਪੁੱਛਣ ਲੱਗਾ, ਦਾਤਾ ਆਪ ਜੀ ਦਾ ਪ੍ਰਯੋਜਨ ਕੀ ਆ ਇਸ ਯਾਤਰਾ ਦਾ? ਕਹਿੰਦੇ ਅਸੀਂ ਪ੍ਰਚਾਰ ਕਰਦੇ ਕਰਦੇ ਪਾਤਸ਼ਾਹ ਕਹਿਣ ਲੱਗੇ ਅਸੀਂ ਔਰੰਗਜ਼ੇਬ ਨੂੰ ਮਿਲਣਾ। ਉੱਠ ਕੇ ਖੜਾ ਹੋ ਗਿਆ। ਕਹਿੰਦੇ ਪਾਤਸ਼ਾਹ ਮਿਲਣ ਨਾ ਜਾਇਓ ਉਹਨੂੰ, ਦੇਖਿਓ ਕਿਤੇ ਗਲਤੀ ਨਾ ਕਰ ਜਾਣਾ। ਆਪ ਜੀ ਸਮਰੱਥ ਹੋ, ਆਪ ਜੀ ਕਦੇ ਗਲਤੀ ਨਹੀਂ ਕਰ, ਆਪ ਤਾਂ ਦੁਨੀਆ ਨੂੰ ਸੁਧਾਰਨ ਵਾਲੇ ਹੋ, ਪਰ ਜਾਣਾ ਨਹੀਂ, ਉਹ ਬੜਾ ਬੇਈਮਾਨ ਹੈ, ਮੇਰੀ ਭੂਆ ਦਾ ਪੁੱਤਰ ਹੈ, ਉਸਨੇ ਭਰਾ ਮਰਵਾ ਦਿੱਤੇ, ਪੁੱਤ ਮਰਵਾ ਦਿੱਤੇ। ਔਰ ਇਹ ਕਹਿੰਦਾ ਵੀ ਮੈਂ ਤਾਂ ਫਕੀਰ ਬੰਦਾ ਆ, ਮੈਂ ਰਾਜ ਕੀ ਕਰਨਾ, ਮੈਂ ਤਾਂ ਰਾਜ ਵੱਡਾ ਕਰਕੇ ਭਰਾਵਾਂ ਨੂੰ ਦੇਣਾ। ਤੇ ਸਾਰੇ ਭਰਾ ਹੌਲੀ ਹੌਲੀ ਮਰਵਾ ਦਿੱਤੇ। ਔਰ ਇਹੋ ਜਿਹਾ ਆਪਣੇ ਬਾਪ ਨੂੰ ਇੱਕ ਪਿਆਲਾ ਪਾਣੀ ਦਾ ਦਿੰਦਾ ਸੀ ਚੌਵੀ ਘੰਟੇ ਵਿੱਚ। ਆ ਸੁਣਨਾ ਜ਼ਰਾ, ਇੱਕ ਪਿਆਲਾ ਪਾਣੀ ਦਾ ਚੌਵੀ ਘੰਟੇ ਵਿੱਚ ਸ਼ਾਹਜਹਾਨ ਨੂੰ ਦਿੰਦਾ ਸੀ, ਕੈਦ 'ਚ ਰੱਖਿਆ ਸੀ। ਉਹਨੇ ਇੱਕ ਪੱਤਰ ਲਿਖਿਆ ਵੀ ਔਰੰਗਜ਼ੇਬ ਹੈ ਤਾਂ ਤੂੰ ਮੇਰਾ ਪੁੱਤਰ ਹੀ, ਪਰ ਹਿੰਦੂ ਸੱਜਣ ਆਪਣੇ ਜਿਹੜੇ ਚੜ੍ਹਾਈ ਕਰ ਗਏ ਹੋਣ ਬਜ਼ੁਰਗ, ਉਹਨਾਂ ਨੂੰ ਵੀ ਪਾਣੀ ਦਿੰਦੇ ਨੇ, ਪਾਣੀ ਪਿਲਾਉਂਦੇ ਨੇ, ਤੇ ਤੂੰ ਮੈਨੂੰ ਜਿਉਂਦੇ ਨੂੰ ਪਾਣੀ ਨਹੀਂ ਦਿੰਦਾ। ਆਖੋ ਸਤਨਾਮ।
ਵਾਹਿਗੁਰੂ।
ਤੂੰ ਮੈਨੂੰ ਜਿਉਂਦੇ ਨੂੰ ਪਾਣੀ ਨਹੀਂ ਦਿੰਦਾ। ਇੱਕ ਪਿਆਲਾ ਚੌਵੀ ਘੰਟੇ 'ਚ ਦੇਣਾ, ਉਹਦੇ ਨਾਲ ਮੂੰਹ ਧੋ ਲੈ, ਹੱਥ ਧੋ ਲੈ, ਪੀ ਲੈ। ਪਤਾ ਕੀ ਲਿਖਿਆ ਮੁੜ ਕੇ ਉਸ ਕਾਗਜ਼ ਤੇ? ਕਹਿੰਦੇ ਤੂੰ ਸਮਾਂ ਖਰਾਬ ਕੀਤਾ, ਆਪਣੇ ਬਾਪ ਨੂੰ ਕਹਿਣ ਲੱਗਾ ਤੂੰ ਸਮਾਂ ਖਰਾਬ ਕੀਤਾ, ਜਿੰਨੀ ਸਿਆਹੀ ਤੂੰ ਖਰਾਬ ਕੀਤੀ ਆ ਓਨੀ ਸਿਆਹੀ ਤਾਂ ਤੂੰ ਪੀ ਲੈਂਦਾ, ਤੇਰੀ ਪਿਆਸ ਬੁਝ ਜਾਣੀ ਸੀ। ਆਖੋ ਸਤਨਾਮ।
ਵਾਹਿਗੁਰੂ।
ਕਿਉਂ ਜੀ ਐਡਾ ਜ਼ੁਲਮ, ਐਡਾ ਜ਼ਾਲਮ। ਪਾਤਸ਼ਾਹ ਕਹਿੰਦੇ ਅਸੀਂ ਤਾਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਚੱਲੇ ਹੀ ਤਾਂ ਆਏ ਹਾਂ ਵੀ ਅਸੀਂ ਉਹਨੂੰ ਮਿਲਣਾ। ਕਹਿੰਦੇ ਮਹਾਰਾਜ ਉਹਦੇ ਤੇ ਕਦੇ ਭਰੋਸਾ ਨਾ ਕਰਨਾ, ਭਰੋਸਾ ਨਾ ਕਰਨਾ, ਇਹ ਮੇਰੀ ਬੇਨਤੀ ਹੈ ਪਾਤਸ਼ਾਹ। ਬਸ ਇੱਕ ਕਿਰਪਾ ਕਰ ਦਿਓ, ਆਏ ਹੋ ਦਾਤਾ ਤੁਸੀਂ ਐਦਾਂ ਹੀ ਮੇਰੇ ਕੋਲ ਰਹੋ, ਮੈਂ ਤੁਹਾਡੇ ਦੀਦਾਰ ਕਰਦਾ ਨਾ ਥੱਕਾਂ।
ਇੱਕ ਕਿਰਪਾ ਕਰ ਦਿਓ, ਪੜ੍ਹਨਾ ਜਰਾ ਪੰਕਤੀ। ਚਰਨ ਪ੍ਰੀਤੀ ਬਖਸ਼ੋ ਦਰ ਤੇ ਆਇਆਂ ਨੂੰ, ਚਰਨ ਪ੍ਰੀਤੀ ਬਖਸ਼ੋ ਦਰ ਤੇ ਆਇਆਂ ਨੂੰ।
ਚਰਨ ਪ੍ਰੀਤੀ ਬਖਸ਼ੋ ਦਰ ਤੇ ਆਇਆਂ ਨੂੰ, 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 ਪ੍ਰੀਤੀ ਬਖਸ਼ੋ ਦਰ ਤੇ ਆਇਆਂ ਨੂੰ, ਚਰਨ ਪ੍ਰੀਤੀ ਬਖਸ਼ੋ ਦਰ ਤੇ ਆਇਆਂ ਨੂੰ,
ਚਰਨ ਪ੍ਰੀਤੀ ਬਖਸ਼ੋ ਦਰ ਤੇ ਆਇਆਂ ਨੂੰ, ਚਰਨ ਪ੍ਰੀਤੀ ਬਖਸ਼ੋ ਦਰ ਤੇ ਆਇਆਂ ਨੂੰ,
ਚਰਨ ਪ੍ਰੀਤੀ ਬਖਸ਼ੋ ਦਰ ਤੇ ਆਇਆਂ ਨੂੰ, ਚਰਨ ਪ੍ਰੀਤੀ ਬਖਸ਼ੋ ਦਰ ਤੇ ਆਇਆਂ ਨੂੰ।
ਚਰਨ ਪ੍ਰੀਤੀ ਬਖਸ਼ ਦਿਓ ਦਾਤਾ। ਰੋਜ਼ ਹੀ ਸਾਡੇ ਸੈਕਟਰੀ ਸਾਹਿਬ ਬੇਨਤੀ ਕਰਦੇ ਨੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਕਿਉਂ ਪਿਆਰੇ ਹੋ? ਸੱਤ ਤਰੀਕ ਨੂੰ ਸਵੇਰੇ ਦਸ ਕੁ ਵਜੇ ਅੰਮ੍ਰਿਤ ਸੰਚਾਰ ਹੋਣਾ, ਗੁਰੂ ਕੇ ਜਹਾਜ਼ੇ ਚੜ੍ਹ ਜਾਣਾ। ਜੀਵਨ ਸਦਾ ਨਹੀਂ ਮਿਲਦਾ, ਜੀਵਨ ਨਹੀਂ ਸਦਾ ਮਿਲਣਾ। ਕਿਉਂ? ਕਿਉਂਕਿ ਵਾਰੀ ਆਪੋ ਆਪਣੀ ਹੈ। ਬਾਕੀ ਵੀ ਪਿੱਛੇ ਲਾਈਨਾਂ ਲੱਗੀਆਂ ਜਿਨ੍ਹਾਂ ਨੂੰ ਮਨੁੱਖਾ ਜੀਵਨ ਦੇਣਾ ਮਾਲਕ ਨੇ। ਜੇ ਆਈ ਅਸਫਲ ਹੋ ਗਏ, ਇਹੀ ਨਾ ਸਫਲ ਹੋ ਸਕਿਆ, ਅੱਗੇ ਕਿੱਥੇ ਮਿਲਣਾ? ਅੱਗੇ ਮਿਲਣਾ ਨਹੀਂ। ਇੱਕ ਇੱਕ ਬੇਨਤੀ ਕਰਨੀ ਪਏਗੀ ਪਾਤਸ਼ਾਹ ਨੂੰ। ਅਰਦਾਸ ਕਰਨੀ, ਪੰਜ ਕੁ ਮਿੰਟ ਬਾਕੀ ਰਹਿ ਗਏ। ਮੈਨੂੰ ਸਾਰਾ ਜਗਤ ਭੁੱਲ ਜਾਵੇ, ਤੇਰੀ ਲੋੜ ਦਾਤਾ ਜੀ। ਸਾਰਾ ਜਗਤ ਭੁੱਲ ਜਾਵੇ, ਤੇਰੀ ਲੋੜ ਦਾਤਾ ਜੀ।
ਮੈਨੂੰ ਸਾਰਾ ਜਗਤ ਭੁੱਲ ਜਾਵੇ, ਤੇਰੀ ਲੋੜ ਦਾਤਾ ਜੀ। ਮੈਨੂੰ ਸਾਰਾ ਜਗਤ ਭੁੱਲ ਜਾਵੇ, ਤੇਰੀ ਲੋੜ ਦਾਤਾ ਜੀ।
ਮੈਨੂੰ ਸਾਰਾ ਜਗਤ ਭੁੱਲ ਜਾਵੇ, ਤੇਰੀ ਲੋੜ ਦਾਤਾ ਜੀ।
ਸਾਰਾ ਜਗਤ ਭੁੱਲ ਜਾਵੇ, ਤੇਰੀ ਲੋੜ ਦਾਤਾ ਜੀ।
ਮੈਨੂੰ
ਸਾਰਾ ਜਗਤ ਭੁੱਲ ਜਾਵੇ, ਤੇਰੀ ਲੋੜ ਦਾਤਾ ਜੀ।
ਮੈਂ ਤਾਂ ਇੱਕੋ ਅਰਜ਼ ਗੁਜ਼ਾਰਾਂ, ਨਿਭਜੈ ਤੋੜ ਦਾਤਾ ਜੀ। ਮੈਂ ਤਾਂ ਇੱਕੋ ਅਰਜ਼
ਗੁਜ਼ਾਰਾਂ, ਨਿਭਜੈ ਤੋੜ ਦਾਤਾ ਜੀ।
ਮੈਂ ਤਾਂ
ਇੱਕੋ ਅਰਜ਼ ਗੁਜ਼ਾਰਾਂ, ਨਿਭਜੈ ਤੋੜ ਦਾਤਾ ਜੀ।
ਤੇਰੇ ਬਿਨਾਂ ਨਾ ਕੋਈ ਦਿਸਦਾ ਮੇਰਾ ਹੋਰ ਦਾਤਾ ਜੀ।
ਤੇਰੇ ਬਿਨਾਂ ਨਾ ਕੋਈ ਦਿਸਦਾ ਮੇਰਾ ਹੋਰ ਦਾਤਾ ਜੀ।
ਤੇਰੇ ਬਿਨਾਂ ਨਾ ਕੋਈ ਦਿਸਦਾ ਮੇਰਾ ਹੋਰ
ਦਾਤਾ ਜੀ। ਤੇਰੇ ਬਿਨਾਂ ਨਾ ਕੋਈ ਦਿਸਦਾ ਮੇਰਾ ਹੋਰ ਦਾਤਾ ਜੀ।
ਤੇਰੇ ਬਿਨਾਂ ਨਾ ਕੋਈ ਦਿਸਦਾ ਮੇਰਾ
ਹੋਰ ਦਾਤਾ ਜੀ।
ਬਖਸ਼ੋ ਨਾਮ ਖੁਮਾਰੀ ਦਾਤਾ, ਚੜ੍ਹ ਜੈ ਲੋਰ ਦਾਤਾ ਜੀ।
ਬਖਸ਼ੋ ਨਾਮ ਖੁਮਾਰੀ ਦਾਤਾ, ਚੜ੍ਹ ਜੈ ਲੋਰ ਦਾਤਾ ਜੀ।
ਬਖਸ਼ੋ ਨਾਮ ਖੁਮਾਰੀ ਦਾਤਾ,
ਚੜ੍ਹ ਜੈ ਲੋਰ ਦਾਤਾ ਜੀ।
ਬਖਸ਼ੋ
ਨਾਮ ਖੁਮਾਰੀ ਦਾਤਾ, ਚੜ੍ਹ ਜੈ ਲੋਰ ਦਾਤਾ ਜੀ।
ਬਖਸ਼ੋ ਨਾਮ ਖੁਮਾਰੀ
ਦਾਤਾ, ਚੜ੍ਹ ਜੈ ਲੋਰ ਦਾਤਾ ਜੀ।
ਮੈਨੂੰ ਸਾਰਾ ਜਗਤ ਭੁੱਲ ਜਾਵੇ,
ਤੇਰੀ ਲੋੜ ਦਾਤਾ ਜੀ। ਮੈਨੂੰ ਸਾਰਾ ਜਗਤ ਭੁੱਲ ਜਾਵੇ, ਤੇਰੀ ਲੋੜ ਦਾਤਾ ਜੀ।
ਮੁੱਕ ਗਏ ਦੀਨ ਦੁਨੀ ਦੇ ਮੇਲੇ, ਮਿਲ ਗਏ ਸਤਿਗੁਰ ਸੱਜਣ ਸਹੇਲੇ।
ਮੁੱਕ ਗਏ ਦੀਨ ਦੁਨੀ ਦੇ ਮੇਲੇ, ਮਿਲ ਗਏ ਸਤਿਗੁਰ ਸੱਜਣ ਸੁਹੇਲੇ।
ਮੁੱਕ ਗਏ ਦੀਨ ਦੁਨੀ ਦੇ ਮੇਲੇ, ਮਿਲ ਗਏ ਸਤਿਗੁਰ ਸੱਜਣ ਸੁਹੇਲੇ।
ਮੁੱਕ ਗਏ ਦੀਨ ਦੁਨੀ ਦੇ ਮੇਲੇ, ਮਿਲ ਗਏ ਸਤਿਗੁਰ ਸੱਜਣ ਸੁਹੇਲੇ।
ਇਹ ਮਨ ਚਰਨਾਂ ਦੇ ਵਿੱਚ ਖੇਲੇ, ਇਹ ਮਨ
ਚਰਨਾਂ ਦੇ ਵਿੱਚ ਖੇਲੇ,
ਮੰਗਣਾ ਹੋਰ
ਦਾਤਾ ਜੀ।
ਇਹ
ਮਨ ਚਰਨਾਂ ਦੇ ਵਿੱਚ ਖੇਲੇ, ਮੰਗਣਾ ਹੋਰ ਦਾਤਾ ਜੀ।
ਮੈਨੂੰ ਸਾਰਾ ਜਗਤ
ਭੁੱਲ ਜਾਵੇ, ਤੇਰੀ ਲੋੜ ਦਾਤਾ ਜੀ। ਮੈਨੂੰ ਸਾਰਾ ਜਗਤ ਭੁੱਲ ਜਾਵੇ, ਤੇਰੀ ਲੋੜ ਦਾਤਾ ਜੀ।
ਜਿਤ ਮਰਨੇ ਤੇ ਜਗ ਡਰੇ, ਜਿਤ ਮਰਨੇ ਤੇ ਜਗਤ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਾਤਸ਼ਾਹ ਕਿਰਪਾ ਕਰਨ, ਕੱਲ ਫਿਰ ਆਈਏ, ਗੁਰ ਇਤਿਹਾਸ ਸਰਵਣ ਕਰੀਏ, ਪ੍ਰੇਮ ਵਾਲੀਆਂ ਰੂਹਾਂ ਦੇ ਦਰਸ਼ਨ ਕਰੀਏ।
ਪਰਮਾਨੰਦ।
ਉੱਥੇ ਉੱਥੇ ਜ਼ਾਤ ਨਾ ਪਤ ਹੈ, ਉੱਥੇ ਜੀਉ ਨਿਵੈ, ਉੱਥੇ ਸੱਚ ਦੀਆਂ ਗੱਲਾਂ ਹੁੰਦੀਆਂ ਨੇ, ਉੱਥੇ ਪਖੰਡ ਨਹੀਂ ਚੱਲਦਾ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਇੱਕ ਨਿਮਖ ਸਿਮਰਨ ਕਰਨ ਨਾਲ ਚੁਰਾਸੀ ਕੱਟ ਹੋ ਜਾਏਗੀ, ਪਰ ਕਿਤੇ ਟਿਕ ਜਾਏ, ਕਿਸੇ ਦਾ ਹੋ ਤਾਂ ਜਾਏ, ਇਹ ਤਾਂ ਕਿਸੇ ਦਾ ਵੀ ਨਹੀਂ।
ਜਿਤ ਛੂਟੈ।
ਪੁੱਛ ਤਾਂ ਲਈ ਅੱਜ, ਪੁੱਛ ਕੇ ਪੁੱਛਣਾ ਜਰਾ, ਅੱਜ ਜਾ ਕੇ ਨਾ ਸੌਣ ਤੋਂ ਪਹਿਲਾਂ ਪੁੱਛਣਾ ਵੀ ਦੱਸ ਤੂੰ ਕਿਹਦਾ ਆ, ਦੱਸ ਤਾਂ ਸਹੀ, ਕੋਈ ਤੇਰਾ ਹੈ ਨਾ ਤੂੰ ਕਿਸੇ ਦਾ। ਇਹੀ ਤਾਂ ਕਬੀਰ ਸਾਹਿਬ ਕਹਿੰਦੇ, ਕਹਿੰਦੇ ਨਾ ਤਾਂ ਅਸੀਂ ਕਿਸੇ ਦੇ ਆ, ਨਾ ਕੋਈ ਸਾਡਾ ਹੀ ਆ। ਕਬੀਰ ਹਮਰਾ ਕੋ ਨਹੀਂ, ਹਮ ਕਿਸੀ ਕੇ ਨਾਹੀ। ਪ੍ਰੇਮੀਆਂ ਦੀ ਦੁਨੀਆ ਵਿੱਚ ਇੱਕ ਕਾਰਜ ਹੁੰਦਾ, ਮੈਂ ਬਚਨ ਸੁਣਿਆ ਸੀ ਮਹਾਂਪੁਰਸ਼ਾਂ ਤੋਂ, ਕਹਿੰਦੇ ਸੰਤ ਨੂੰ ਸੰਸਾਰ ਖਰੀਦ ਨਹੀਂ ਸਕਦਾ, ਸੰਸਾਰ ਕੋਲ ਕੋਈ ਇਹੋ ਜਿਹੀ ਵਸਤੂ ਨਹੀਂ ਜਿਹੜਾ ਗੁਰਮੁਖਾਂ ਨੂੰ ਖਰੀਦ ਸਕੇ, ਜਿਹੜਾ ਗੁਰਮੁਖਾਂ ਨੂੰ ਸੰਤਾਂ ਨੂੰ ਖਰੀਦ ਸਕੇ। ਪਰ ਜਦ ਪ੍ਰੇਮ ਦੀ ਰੌ ਵਿੱਚ ਬਹਿ ਜਾਂਦੇ ਨੇ, ਫਿਰ ਮੁਫਤ ਵਿਕ ਜਾਂਦੇ ਨੇ। ਆਖੋ ਸਤਨਾਮ
ਵਾਹਿਗੁਰੂ।
ਸੋ ਸਮਾਂ ਹੋ ਗਿਆ, ਕੱਲ੍ਹ ਆਪ ਫਿਰ ਆਈਏ। ਆਓ ਆਨੰਦ ਸਾਹਿਬ।
ਗੁਰਮਤਿ ਸਿਧਾਂਤ, ਸਿੱਖੀ ਦਾ ਫਲਸਫਾ, ਤੁਰ ਕੀ ਬਾਣੀ, ਜੀਵਨ ਜਾਚ ਦਾ ਹੈ ਇਹ ਖਜ਼ਾਨਾ। ਜੀ ਹਾਂ, ਕਿਵੇਂ ਕਰੀਏ ਇਹਨਾਂ ਗੁਣਾਂ ਨੂੰ ਧਾਰਨ, ਜਾਣਾਂਗੇ ਵਿਸ਼ੇਸ਼ ਕਰਕੇ ਸ਼ਬਦ ਵਿਚਾਰ ਰਾਹੀਂ ਜ਼ਿੰਦਗੀ ਜਿਉਣ ਦਾ ਢੰਗ। ਪ੍ਰੋਗਰਾਮ ਜੀਵਨ ਜਾਚ ਵਿੱਚ ਵੀਰ ਭੁਪਿੰਦਰ ਸਿੰਘ ਜੀ ਪਾਸੋਂ ਦਾ ਲਿਵਿੰਗ ਟ੍ਰੇਜ਼ਰ ਰਾਹੀਂ ਰੋਜ਼ਾਨਾ ਰਾਤ ਸਾਢੇ ਨੌ ਵਜੇ PTC Simran ਤੇ।
ਦੁਧਾਰੂ ਪਸ਼ੂ ਵਧਾਉਣਗੇ ਹੁਣ ਕਿਸਾਨਾਂ ਦੀ ਸ਼ਾਨ। ਡੇਅਰੀ ਫਾਰਮਿੰਗ ਹੋਏਗੀ ਜਦੋਂ ਹੋਰ ਵੀ ਆਸਾਨ, ਕਿਉਂਕਿ P T C news ਤੇ ਅਸੀਸ ਫੀਡ ਲੈ ਕੇ ਆਇਆ ਹੈ ਅਸੀਸ feed dairy farm helpline season six, ਜਿੱਥੇ ਹਰ ਐਤਵਾਰ ਸ਼ਾਮੀ ਛੇ ਵਜੇ ਐਕਸਪਰਟਸ ਦੇਣਗੇ ਡੇਅਰੀ ਫਾਰਮਿੰਗ ਨਾਲ ਜੁੜੀ ਹਰ ਪ੍ਰੋਬਲਮ ਦਾ ਸੋਲੂਸ਼ਨ ਤੇ ਦੁਧਾਰੂ ਪਸ਼ੂਆਂ ਨਾਲ ਜੁੜੇ ਤੁਹਾਡੇ ਹਰ ਸਵਾਲ ਦਾ ਜਵਾਬ। ਬਸ ਲਿਖ ਭੇਜੋ ਆਪਣਾ ਸਵਾਲ WhatsApp number ਅੱਠ ਛੇ ਨੌਂ ਨੌਂ ਜ਼ੀਰੋ ਤਿੰਨ ਸੱਤ ਤਿੰਨ ਛੇ ਨੌਂ ਤੇ ਜਾਂ ਫਿਰ ਇਸ ਨੰਬਰ ਤੇ ਮਿਸ ਕਾਲ ਵੀ ਕਰ ਸਕਦੇ ਹੋ। ਵੇਖਦੇ ਰਹੋ P T C News, presented by Asees Feed, ਬਿਹਤਰ ਦੁੱਧ, ਬਿਹਤਰ ਸਿਹਤ।
सिर्फ जीवन साथी ऐप पे है फ्री चैट।
मतलब अब बिना सब्सक्रिप्शन लिए आप अपने मैचेस से फ्री चैट करिए।
तो आज ही डाउनलोड करो जीवन साथी।
ਨਵਾਂ ਫੇਨਾ power wash, number one quality detergent.
ਗਹਿਰੀ ਸਫਾਈ।
ਹਾਂ, ਪਾਵਰ ਵਾਸ਼ ਦਾ ਕਮਾਲ।
ਗਹਿਰੀ ਖੁਸ਼ਬੂ।
ਤੇ ਪਿਆਰ ਭਰੀ ਵੀ।
ਕਿਵੇਂ?
ਇਹ ਹੈ ਗਾਹਕਾਂ ਤੇ ਲੈਬ ਦੋਹਾਂ ਤੋਂ ਪ੍ਰਮਾਣਿਤ।
ਇਸ ਲਈ ਫੇਨਾ ਹੀ ਲੈਣਾ।
ਸਭੇ ਜੀ ਸੰਭਾਲ ਆਪਣੀ ਮਿਹਰ ਕਰੇ।
ਸਰਬੱਤ ਦੇ ਭਲੇ ਦੇ ਉਦੇਸ਼ ਨਾਲ ਆਓ ਜੁੜੀਏ ਗੁਰਬਾਣੀ ਕੀਰਤਨ ਅਤੇ ਸ਼ਬਦ ਵਿਚਾਰ ਨਾਲ। ਭਾਈ ਅਮਨਦੀਪ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ, ਸ੍ਰੀ ਅੰਮ੍ਰਿਤਸਰ।